ਬਾਅਦ ਚਾ ਕਹਿੰਦੇ ਵੀ ਬੰਦਾ ਪਾਗਲ ਸੀ ਜੀ ਕੋਈ ਬੰਦਾ ਪਾਗਲ ਨਹੀਂ ਹੈ ਅੰਦਰ ਜਾ ਰਿਹਾ ਬੰਦਾ ਸਿਰ ਤੇ ਪਰਨਾ ਪੱਦਾ ਹੋਇਆ ਹੈ ਅੰਦਰ ਜਾ ਕੇ ਇਹਨੇ ਮੱਥੇ ਤੇ ਗੁਰੂ ਸੇ ਮੱਥਾ ਹੀ ਟੱਕਿਆ ਬਿਲਕੁਲ ਇਹਨੇ ਸਿੱਧਾ ਗੁਰੂ ਦੀ ਝੂਲੀ ਚਲਾ ਗਿਆ ਹੈ ਜਾ ਕੇ ਉਹਨੇ ਅੰਧ ਪਾੜੇ ਹੈ ਬਾਹਰ ਭੱਜਣ ਦੀ ਕੋਸ਼ਿਸ਼ ਕੀਤੀ ਬੰਦੇ ਨੇ ਸਿੰਘਾਂ ਨੇ ਮਾ ਉਹਨੂੰ ਫੜਿਆ ਹੈ ਇਹ ਬੰਦਾ ਪਾਗਲ ਬਿਲਕੁਲ ਨਹੀਂ ਸੀ ਜੀ ਘਟਣਾ ਜੀ ਇਹ ਮੁੰਡਾ ਠੀਕ ਨਹੀਂ ਦਿਮਾਗੀ ਮੈਟਲ ਹੈ ਤੇ ਮੈਂ ਘਰੇ ਕੰਮ ਕਰਨ ਰਿਹਾ ਸੀ ਮੈਂ ਤੋਂ ਪਰੋਚ ਲੈ ਗਿਆ ਹੈ ਪਹਿਲਾਂ ਜ਼ੇਰੇ ਫਿਰਦਾ ਰਿਹਾ ਕਰਿਆ ਆ ਜਾਂਦਾ ਫਿਰਦਾ ਰਿਹਾ ਆ ਜਾਂਦਾ ਦੁਪਹਿਰੇ ਗਿਆ ਉਧਰ ਮਨਾਨੇ ਗਿਆ ਓਥੇ ਜਾ ਕੇ ਪਤਾ ਰੱਭ ਜਾਂਦੇ ਕੋਈ ਆਲਗਾ ਰਾਸਾ ਦਾ ਪਾੜਿਆ ਜਦੋਂ ਵੀ ਸਾਨੂੰ ਨਹੀਂ ਦੇਖਿਆ ਪਿੰਡ ਵਾਲਿਆਂ ਨੇ ਉਹਨਾਂ ਨੇ ਮੁੰਡਾ ਛੱਕਿਆ ਨਹੀਂ ਮਾਰਤਾ ਇਹ ਮੰਦਬੁੱਧੀ ਸੀਗਾ ਪਿਛਲੇ 10-12 ਸਾਲ ਤੋਂ 10-12 ਸਾਲ ਤੋਂ ਮਤਲਬ ਨਾ ਦੇ ਵਿਚਾਰੇ ਦਿਮਾਗ ਤੋਂ ਜਮਾ ਜਮਾ ਮਤਲਬ ਘਰੇ ਰਹਿੰਦਾ ਸੀਗਾ ਇਹਦੇ ਇਲਾਜ ਚੱਲਦਾ ਸੀ ਅੰਮ੍ਰਿਤਸਰ ਵੀ ਚੱਲਦਾ ਸੀਗਾ ਦਿੱਲੀ ਵੀ ਇਲਾਜ ਕਰਾ ਕੇ ਆਏ ਆਂਦਾ ਸਿਵਲ ਹਸਪੀਟਲ ਵੀ ਇਲਾਜ ਚੱਲਦਾ ਸੀਗਾ ਇਲਾਜ ਦੀਆਂ ਰਿਪੋਰਟਾਂ ਤੱਕ ਸਾਡੇ ਕੋਲ ਹੈਗੀ ਆ ਕਿ ਇਹ ਮੰਦਬੁੱਧੀ ਆ ਪੂਰੀਆਂ ਰਿਪੋਰਟਾਂ ਡਾਕਟਰ ਸੈਂਡ ਹੋਏ ਨੇ ਕਿ ਇਹ ਮੰਦਬੁੱਧੀ ਆ ਤੂਹਾਨੂੰ ਨਾਲ ਪਾੜ ਕੇ ਮਾਰਿਆ ਉਹ ਮੈਂ ਕੋਲ ਖੜਾ ਜਦੋਂ ਮਾਰਿਆ ਉਹ ਮੈਨੂੰ ਮਾਰ ਦੇ ਲੱਗੇ ਮੈਂ ਭੱਜ ਗੱਡੇ ਲਿਆ ਬੈਰੀ ਹੱਥ ਲਾਉਂਦਾ ਰਿਹਾ ਵਿਚਾਰਾ ਧੋਦੇ ਰਹੇ ਮੁਲਾਜ਼ਮਾਂ ਦੇ ਗੱਲ ਪਏ ਨੇ ਮੁਲਾਇਮ ਮਸਜਿਦਾਂ ਦੇ ਨਹੀਂ ਕਿਤੇ ਅੱਜ ਜਿਹੜੀ ਅੱਜ ਗੁਰਦੁਆਰਾ ਸਾਹਿਬ ਇੱਕ ਜਿਹੜੀ ਵੱਲੋਂ ਬੇਦਬਦੀ ਘਟੜਵਾਪੀ ਹੈ ਉਸ ਦੇ ਸਬੰਧ ਵਿੱਚ ਜਿਹੜੀ ਪੁਲਿਸ ਪ੍ਰਸ਼ਾਸਨ ਕੀ ਪ੍ਰੋਸੈਸ ਕੀਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਗੁਰਦੁਆਰਾ ਬਣਾਵਾਂ ਦੀ ਵਿਵਧੀ ਹੋਈ ਹੈ ਇੱਕ ਕੋਈ ਸ਼ਰਾਰਤੀ ਅੰਸਰ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਫਾੜੇ ਹੈ ਉਹਦੇ ਬਾਰੇ ਜਦੋਂ ਸੰਗਤਾਂ ਇਕੱਤਰ ਹੋਈਆਂ ਤੇ ਸੰਗਤਾਂ ਨੇ ਇਕੱਤਰ ਹੋ ਕੇ ਉਸ ਨੂੰ ਉਸ ਦੇ ਹਵਾਲੇ ਕੀਤਾ ਹੈ ਦੇ ਪ੍ਰਸ਼ਾਸਨ ਨੇ ਇਹ ਸਾਨੂੰ ਸ਼ਿਕਾਇਤ ਦਵਾਇਆ ਹੈ ਕਿ ਅਸੀਂ ਆਪਣੀ ਸੈਟ ਬਣਾਵਾਂਗੇ ਹਫਤੇ ਦੇ ਅੰਦਰ ਅੰਦਰ ਤੁਹਾਨੂੰ ਇਹਦਾ ਨਿਆਂ ਦਵਾਂਗੇ ਇਹ ਬੰਦਾ ਕਿੱਥੋਂ ਦਾ ਏ ਕਿੰਨੇ ਭੇਜਿਆ ਏ ਕਿਹਦੀ ਸ਼ਰਾਰਤ ਹੈ ਇੱਕ ਹਫਤਾ ਘੜੀ ਕਰਾਂਗੇ ਜੇ ਹਫਤੇ ਤੱਕ ਸਾਨੂੰ ਕੋਈ ਨਿਆਂ ਨਾ ਮਿਲੇਗਾ ਪੂਰੀ ਪਿੰਡ ਦੀ ਗੱਲ ਨਹੀਂ ਹੈ ਇਹ ਸਾਡੇ ਇਲਾਕੇ ਦੀ ਗੱਲ ਸਾਰੀ ਦੀ ਸਾਡਾ ਇਲਾਕਾ ਇਕੱਠਾ ਹੋ ਕੇ ਅਸੀਂ ਇਹਦੀ ਕਾਰਵਾਈ ਕਰਾਂਗੇ ਇਹਦੀ ਇਨਕੁਆਰੀ ਕਰਾਂਗੇ ਇਹ ਵਿਅਪਦੀਆਂ ਕਰਨ ਵਾਲੇ ਬੰਦੇ ਕੌਣ ਆ ਇਹ ਦੂਜੀ ਗੱਲ ਇੱਕ ਮੈਂ ਹੋਰ ਬੇਨਤੀ ਕਰਨਾ ਚਾਹੁੰਨਾ ਬਾਅਦ ਚਾ ਕਹਿੰਦੇ ਵੀ ਬੰਦਾ ਪਾਗਲ ਸੀ ਜੀ ਕੋਈ ਬੰਦਾ ਪਾਗਲ ਨਹੀਂ ਹੈ ਅੰਦਰ ਜਾ ਰਿਹਾ ਬੰਦਾ ਸਿਰ ਤੇ ਪਰਨਾ ਪੱਦਾ ਹੋਇਆ ਹੈ ਅੰਦਰ ਜਾ ਕੇ ਇਹਨੇ ਮੱਥੇ ਟੱਕੇ ਗੁਰੂ ਸੇ ਮੱਥਾ ਹੀ ਟਕੇ ਬਿਲਕੁਲ ਇਹਨੇ ਸਿੱਧਾ ਗੁਰੂ ਦੀ ਜੂਲੀ ਚਲਾ ਗਿਆ ਹੈ ਜਾ ਕੇ ਉਹਨੇ ਅੰਗ ਪਾੜੇ ਹੈ ਬਾਹਰ ਭੱਜਣ ਦੀ ਕੋਸ਼ਿਸ਼ ਕੀਤੀ ਬੰਦੇ ਨੇ ਸਿੰਘਾਂ ਨੇ ਮਾਹ ਉਹਨੂੰ ਫੜਿਆ ਹੈ ਇਹ ਬੰਦਾ ਪਾਗਲ ਬਿਲਕੁਲ ਨਹੀਂ ਸੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਬਜ ਕੀ ਨਾਮ ਕੀ ਥੋੜਾ ਗਵਿੰਦਰ ਸਿੰਘ ਇਹ ਤਾਂ ਸਹੀ ਕਿੱਥੋਂ ਦੇ ਆਣ ਵਾਲੇ ਵਸਤੀ ਦਾ ਵਸਤੀ ਦਾ ਤੋਂ ਵੀ ਪਿੰਡ ਬਗੂ ਵਾਲਾ ਕੀ ਘਟਨਾ ਵਾਪਰੀ ਹੈ ਜਿਹੜੀ ਅੱਜ ਪਿੰਡ ਬੰਡਾ ਹੋਇਆ ਹੈ ਪੜਨਾ ਇਹ ਮੁੰਡਾ ਠੀਕ ਨਹੀਂ ਦਿਮਾਗੀ ਬੈਟਲ ਹੈ ਤੇ ਮੈਂ ਘਰੇ ਕੰਮ ਕਰਦਿਆਂ ਸੀ ਮੈਂ ਤੋਂ ਉੱਪਰੋਂ ਚਲੇ ਗਿਆ ਪਹਿਲਾਂ ਸਵੇਰੇ ਫਿਰਦਾ ਰਿਹਾ ਕਰਿਆ ਆ ਜਾਂਦਾ ਫਿਰਦਾ ਰਿਹਾ ਆ ਜਾਂਦਾ ਦੁਪਹਿਰੇ ਗਿਆ ਉਧਰ ਮਨਾਲੇ ਗਿਆ ਓਥੇ ਜਾ ਕੇ ਪਤਾ ਰੱਬ ਜਾਂਦੇ ਕੋਈ ਆਰਗਾ ਵਾਹ ਸਾਡਾ ਪਾੜਿਆ ਜਦੋਂ ਸਾਨੂੰ ਨਹੀਂ ਦੇਖੋ ਤੇੰਦਾਂ ਨੇ ਉਹਨਾਂ ਨੇ ਮੁੰਡਾ ਛੱਕਿਆ ਨਹੀਂ ਮਾਰਤਾ ਤਪਾਨ ਨਾਲ ਵੱਢ ਕੇ ਮਾਰਿਆ ਮੁੰਡਾ ਮੈਂ ਕੋਲ ਖਣਾ ਜਦੋਂ ਮਾਰਿਆ ਉਹ ਮੈਨੂੰ ਮਾਰਦ ਲ ਕੇ ਮੈਂ ਭੱਜ ਗੱਟੀ ਲਿਆ ਬੈਰੀ ਹੱਥ ਲਾਉਂਦਾ ਰਿਹਾ ਵੇ ਚੇਰੇ ਧੋਦੇ ਰਹੇ ਮੁਲਾਜ਼ਮਾਂ ਦੇ ਗਲ ਪਏ ਨੇ ਮੁਲਾਜ਼ਮ ਸੁਣੋ ਤੇ ਨਹੀਂ ਕਿਤੇ 2 ਸਾਲ ਤੋਂ ਹੋਵੇ ਦਵਾਈ ਚਲਦੀ ਨੂੰ ਪਰਚੀਆਂ ਨਾਲ ਖੋਲੀਆਂ ਮੈਥੋਂ ਪਰਚੇ ਦਿੱਤੀਆਂ ਦੇ ਨਾਮ ਪਰਚੇ ਲਾਇਆ ਗੋਈ ਇਹ ਚੱਲੰਦਾ ਹੀ ਮੁੰਡਾ ਕਿੰਨੀ ਉਮਰ ਸੀ ਕੀ ਲੱਗਦਾ ਸਾਢੇ 19 ਸਾਲ ਦੀ ਉਮਰ ਹੈ ਕੀ ਮੰਗਤੀ ਕਰਦੇ ਹਾਂਜੀ ਮੰਗਤੀ ਕਰਦੇ ਇਹਦਾ ਪਰਚਾ ਉਹ ਚਾਹਣਾ ਚਾਹੀਦਾ ਹਨਕਾਰ ਵਿੱਚ ਪਰਚਾ ਚਾਹਣਾ ਚਾਹੀਦਾ ਉਹਦੇ ਜਗਨਾਹ ਦੇ ਕੇ ਪੁਲਿਸ ਨੂੰ ਦਿੰਦੇ ਆਪੇ ਕਾਰਵਰੀ ਕਰਦੇ ਮੁੰਡੇ ਨੂੰ ਪੁਲਿਸ ਨੂੰ ਦੇ ਦਿੰਦੇ ਥੋੜਾ ਜਿਹਾ ਪਤੀ ਕੀ ਨਾਮ ਜੀ ਦਾ ਮੇਰਾ ਨਾਮ ਜਗਜੀਤ ਸਿੰਘ ਆ ਕੱਟਣਾ ਇਹ ਆ ਜੀ ਬਸ ਮੇਰਾ ਭਰਾ ਲੱਗਦਾ ਵਾ ਛੋਟਾ ਸਾਡਾ ਛੋਟਾ ਭਰਾ ਵਾ ਮੇਰੀ ਰਿਸ਼ਤਦਾਰੀ ਚ ਇਹ ਮੰਦਬੁੱਧੀ ਸੀਗਾ ਪਿਛਲੇ 10 12 ਸਾਲ ਤੋਂ 10 12 ਸਾਲ ਤੋਂ ਮਤਲਬ ਨਾ ਤੇ ਵਿਚਾਰੇ ਦਿਮਾਗ ਤੋਂ ਜਮਾ ਜਮਾ ਮਤਲਬ ਘਰੇ ਰਹਿੰਦਾ ਸੀਗਾ ਇੰਦੇ ਇਲਾਜ ਚੱਲਦਾ ਸੀ ਅੰਮ੍ਰਿਤਸਰ ਵੀ ਚੱਲਦਾ ਸੀਗਾ ਦਿੱਲੀ ਵੀ ਇਲਾਜ ਕਰਾ ਕੇ ਆਏ ਆਂਦਾ ਸਿਵਲ ਹਸਪੀਟਲ ਵੀ ਇਲਾਜ ਚੱਲਦਾ ਸੀਗਾ ਇਲਾਜ ਦੀਆਂ ਰਿਪੋਰਟਾਂ ਤੱਕ ਸਾਡੇ ਕੋਲ ਹੈਗੀਆਂ ਕਿ ਇਹ ਮੰਦਬੁੱਧੀ ਆ ਪੂਰੀਆਂ ਰਿਪੋਰਟਾਂ ਡਾਕਟਰ ਸੈਂਡ ਹੋਏ ਨੇ ਹੁਮੰਦੂ ਦੀ ਆ ਹੁਣ ਕੀ ਹੈ ਕਿ ਪਿਛਲੇ 10 12 ਸਾਲ ਤੋਂ ਪੂਰੇ ਪਿੰਡ ਨੂੰ ਪਤਾ ਵਾ ਗੁਰਦਰ ਸਿੰਘ ਸਾਹਿਬ ਨੂੰ ਪਤਾ ਵਾ ਕਿ ਵਿਚਾਰੇ ਦਿਮਾਗ ਤੋਂ ਪੈਦਲਾ ਇਹ ਕੋਈ ਜਦ ਰੰਜਿਸ਼ ਕੀਤੀ ਗਈ ਆ ਤੇ ਜਾਂ ਕਿਸੇ ਦੀ ਗੱਲ ਦੇ ਵਿੱਚ ਚੁਗਣਾ ਦੇ ਚਾਕੇ ਕੋਈ ਵੋਟਾਂ ਦਾ ਟਾਈਮ ਉਹ ਚੁਗਣਾ ਚਾਕੇ ਕਿਸ ਨੇ ਇਹ ਗੱਲ ਫਲਾਈ ਆ ਇਹਨੂੰ ਟਾਰਗੇਟ ਕੀਤਾ ਗਿਆ ਵਾ ਟਾਲੇ ਰੱਖ ਕੇ ਨੰਗ ਸਿੰਘ ਨੇ ਫੜਿਆ ਨੰਗ ਸਿੰਘ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਵਰਕੇ ਪਰਕੇ ਨੱਚਦਾ ਸੀਗਾ ਪਹਿਲੀ ਗੱਲ ਤੇ ਉਹ ਕਰ ਹੀ ਨਹੀਂ ਸਕਦਾ ਉਹ ਵਿਚਾਰਾ ਇੰਨਾ ਪਾਠ ਕਰਨ ਵਾਲਾ ਬੰਦਾ ਠੀਕ ਆ ਜਿੰਨਾ ਹੋ ਸਕੇ ਭਾਵੇਂ ਉਹ ਜਰਜੀ ਸਾਦਾ ਪਾੜ ਪਾ ਗਲਤ ਪੜੇ ਉਹ ਕੋਸ਼ਿਸ਼ ਕਰਦਾ ਹੀ ਠੀਕ ਹੋ ਜਾਂਦੀ ਉਹ ਆਪਣੇ ਨੂੰ ਥੋੜਾ ਬੋੜਾ ਠੀਕ ਹੋ ਵੀ ਗਿਆ ਸੀਗਾ ਪਰ ਅੱਜ ਕੱਢਣਾ ਕੀ ਵਾਪਰੇ ਨਿਹੰਗ ਸਿੰਘਾਂ ਨੇ ਫੜ ਕੇ ਬਰਛੇ ਮਾਰ ਕੇ ਪਹਿਲੋ ਸਿਰ ਤੇ ਮਾਰੇ ਬਰਛੇ ਫਿਰ ਬੁੱਲਾ ਦੇ ਮਾਰੇ ਪੇਲੱਤਾਂ ਤੋੜੀਆਂ ਬਨ ਕੇ ਕੁੱਟਿਆ ਚੰਗੀ ਦਰਾਂ ਤੇ ਜੇ ਪਿਓ ਬਚਾਣ ਗਿਆ ਤੇ ਪਿਓ ਨੂੰ ਵੀ ਮਾਰਿਆ ਗਿਆ ਪਿਓ ਬਚ ਕੇ ਭੱਜ ਗਿਆ ਜਦੋਂ ਪਿਓ ਨੇ ਦੇਖਿਆ ਮ੍ਰਿਤ ਹੱਦ ਤੇ ਸੀਗਾ ਅੱਜ ਅਸੀਂ ਇੱਥੇ ਲੈ ਕੇ ਆਏ ਆ ਸਾਨੂੰ ਨਹੀਂ ਪਤਾ ਚੋਰੀ ਕੱਟਰਾ ਸਾਨੂੰ ਸੁਣ ਨੂੰ ਮਿਲੀ ਆ ਮੈਂ ਸ਼ਹਿਰ ਰਹਿਣਾ ਮੈਂ ਹੁਣ ਤੇ ਜਾ ਕੇ ਵੀ ਆਇਆ ਵਾਂ ਅਜੇ ਪੂਰੀ ਤਰ੍ਹਾਂ ਗੱਲ ਸਾਹਮਣੇ ਨਹੀਂ ਆਈ ਜੇ ਪੂਰੀ ਤਰ੍ਹਾਂ ਗੱਲ ਸਾਹਮਣੇ ਆਊਗੀ ਉਹ ਹੈ ਗੁਰਦਰਾ ਸਾਹਿਬ ਦੇ ਸੀਸੀਟੀਵੀ ਕੈਮਰੇ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਨੇ ਜੇ ਤੇ ਉਹ ਡਿਲੀਟ ਨਾ ਹੋਈ ਹੋਈ ਜੇ ਤੇ ਗੁਰਦਰਾ ਸਾਹਿਬ ਸੀਲ ਕਰਤਾ ਗਿਆ ਵਾ ਫਿਰ ਉਹ ਸੀਸੀਟੀਵੀ ਵਿੱਚ ਆ ਜਾਊਗੀ ਤੇ ਉੱਥੋਂ ਹੀ ਸਾਰੀ ਗੱਲ ਸਾਹਮਣੇ ਆ ਸਕਦੀ ਆ ਕਿ ਅਸਲੀ ਘਟਨਾ ਕਿੱਥੇ ਵਾਪਰੀ ਸੀਗੀ ਮੁੰਡਾ ਵੀ ਹੁਣ ਡੈੱਡ ਹੋ ਚੁੱਕੀ ਆ ਡੈੱਡ ਹੋ ਗਿਆ ਮੰਗ ਜਮਾਂ ਡੈੱਡ ਹੋ ਗਿਆ ਜੀ ਮੰਗ ਇਹੀ ਕਰਦੇ ਆ ਕਿ ਜੇ ਤੇ ਦੇਖੋ ਜੇ ਤੁਣੀ ਇਹ ਗਲਤ ਇਹ ਕੰਮ ਕੀਤਾ ਵਾ ਫਿਰ ਅਸੀਂ ਉਹਨੂੰ ਗਲਤ ਮੰਨ ਲਾਂਗੇ ਸਾਨੂੰ ਸੀਸੀਟੀਵੀ ਦਾ ਕਾਰ ਫਿਰ ਜਿੰਨੇ ਸੀ ਉੱਥੇ ਬੰਦੇ ਸਾਰਿਆਂ ਨੂੰ ਭੈੜੀ ਤੋਂ ਭੈੜੀ ਸਜ਼ਾ ਦੇਣੀ ਚਾਹੀਦੀ ਆ ਕਿਉਂਕਿ ਕਿਸੇ ਮੰਦਬੁੱਧੀ ਨੂੰ ਮਾਰਨਾ ਸਭ ਤੋਂ ਵੱਡਾ ਪਾਪ ਆ ਸਭ ਤੋਂ ਵੱਡਾ ਪਾਪ ਜੇ ਫਿਰ ਵੀ ਜਿਹਦੀ ਗਲਤੀ ਵੀ ਸੀ ਤੇ ਫੇਰ ਇਹਨੂੰ ਕੁੱਟ ਦਿੰਦੇ ਕੁੱਟ ਕੇ ਉਹਨੂੰ ਬਖਸ਼ਣਾ ਦੇ ਆਪਣਾ ਬੰਦਾ ਨਾ ਆਪਣੇ ਗੁਰੂ ਸੁਰਿੰਦਰ ਸਾਹਿਬ ਨੇ ਸਿਖਾਇਆ ਕਿ ਬਖਸ਼ਣਾ ਆਪਣੇ ਵੱਸ ਬੰਦਾ ਵਾ ਤੇ ਕਿੱਡੀ ਗਲਤ ਗੱਲ ਹੋਈ ਅੱਜ ਮੈਂ ਹੀ ਕਹਿਣਾ ਕਿ ਬਸ ਹੁਣ ਮਾਰ ਜਿੰਨੀ ਹੋ ਸਕੇ ਮਾਰੀ ਤੇ ਮਾਰੀ ਸਜ਼ਾ ਦੇਣ ਬਸ ਹੁਣ ਧੰਨਵਾਦ ਜੀ ਹਾਂਜੀ ਸਰ ਜੋ ਅੱਜ ਵੰਡਾਲਾ ਪਿੰਡ ਵਿੱਚ ਘਟਨਾ ਵਾਪਰੀ ਗੁਰਦੁਆਰਾ ਦੇ ਵਿੱਚ ਉਹ ਕੀ ਘਟਨਾ ਆ ਜੀ ਅੱਜ ਫਲੋਸਪੁਰ ਜਿਲ੍ਹੇ ਆਰਿਫ ਕੇ ਥਾਣੇ ਦੇ ਵਿੱਚ ਪਿੰਡ ਪਿੰਦੇ ਬਨਾਲਾ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਦੁਆਰਾ ਬਾਬਾ ਵੀਰ ਸਿੰਘ ਜੀ ਦਾ ਗੁਰਦੁਆਰੇ ਦੇ ਵਿੱਚ ਬੇਦਬੀ ਦੀ ਘਟਨਾ ਵਾਪਰੀ ਹੈ ਜਿਸ ਤੇ ਤ੍ਰੰਤ ਲੋਕਲ ਪੁਲਿਸ ਉੱਥੇ ਪਹੁੰਚੀ ਜੋ ਇਹ ਪਤਾ ਲੱਗਿਆ ਕਿ ਉੱਥੇ ਬੇਦਬੀ ਦੀ ਘਟਨਾ ਵਾਪਰੀ ਹੈ ਅਤੇ ਜਿਸ ਨੇ ਬੇਦਬੀ ਕੀਤੀ ਹੈ ਲੋਕਾਂ ਨੂੰ ਉਸ ਨੂੰ ਪੜਿਆ ਹੋਇਆ ਹੈ ਤਾਂ ਉਸ ਦੇ ਕੋਲ ਸਟਾਫ ਨਹੀਂ ਮਾਰਿਆ ਸੀ ਜਿਸ ਨੇ ਬੇਦਬੀ ਕੀਤੀ ਹੈ ਕੌਂਸਲਟੈਂਟ ਹਸਪਤਲ ਤੇ ਦਿੱਤਾ ਗਿਆ ਅਤੇ ਬੇਲ ਵੀ ਕਰਨ ਵਾਲੇ ਦੇ ਖਿਲਾਫ ਆਈਪੀਸੀ ਦੀਆਂ ਵੱਖ-ਵੱਖ ਧਾਰਾਵਾਂ ਦੇ ਅਧੀਨ ਪਰਚਾ ਦਰਜ ਕਰਨ ਜਾ ਰਹੇ ਹਾਂ ਇਸ ਤੋਂ ਲਾਗ ਮੌਕੇ ਤੇ ਆਫੀਸਰਸ ਤੇ ਪੁਲਿਸ ਮੌਜੂਦ ਹੈ ਸਿਚੁਏਸ਼ਨ ਜਿਹੜੀ ਹੈ ਉਹ ਅੰਡਰ ਕੰਟਰੋਲ ਥੈਂਕ ਯੂ